ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਵਲੀ ਕੰਧਾਰੀ ਵਾਲੀ ਸਾਖੀ ਦਾ ਬਿਆਨ ਕਰਾਂਗੇ ਜੀ। ਬੜੇ ਹੀ ਪਿਆਰ ਸਤਿਕਾਰ ਨਾਲ ਸਰਵਣ ਕਰਨਾ ਜੀ। ਸੱਚ ਧਰਮ ਦਾ ਉਪਦੇਸ਼ ਦਿੰਦੇ ਹੋਏ ਗੁਰੂ ਸਾਹਿਬ ਮੱਕੇ, ਬਗਦਾਦ ਆਦਿਕ ਥਾਵਾਂ ਤੋਂ ਹੁੰਦੇ ਹੋਏ ਪੰਜਾਬ ਵਾਪਸ ਆ ਗਏ ਤੇ ਹਸਨ ਅਬਦਾਲ ਨਾਂ ਦੀ ਇੱਕ ਥਾਂ ਤੇ ਪਹੁੰਚੇ। ਅੱਜ ਕੱਲ੍ਹ ਇਹ ਸਥਾਨ ਪਾਕਿਸਤਾਨ ਦੇ ਜ਼ਿਲ੍ਹਾ ਕੈਮਲਪੁਰ ਵਿੱਚ ਹੈ। ਉੱਥੇ ਇੱਕ ਪਹਾੜੀ ਉੱਪਰ ਵਲੀ ਕੰਧਾਰੀ ਨਾਮਕ ਇੱਕ ਫਕੀਰ ਰਹਿੰਦਾ ਸੀ। ਉੱਥੋਂ ਦੇ ਲੋਕਾਂ ਵਿੱਚ ਉਸ ਦੀ ਬਹੁਤ ਪ੍ਰਸਿੱਧੀ ਸੀ, ਪਰ ਅਸਲ ਵਿੱਚ ਉਹ ਫਕੀਰ ਬਹੁਤ ਹੰਕਾਰੀ ਤੇ ਬੇਰਹਿਮ ਸੀ। ਉਹ ਇੱਕ ਕੱਟੜ ਮੁਸਲਮਾਨ ਸੀ, ਇਸ ਲਈ ਉਹ ਦੂਸਰੇ ਧਰਮ ਵਾਲਿਆਂ ਨੂੰ ਬੜਾ ਬੁਰਾ ਸਮਝਦਾ ਸੀ ਤੇ ਉਹਨਾਂ ਨੂੰ ਮੁਸਲਮਾਨ ਬਣਾਉਣ ਦੇ ਯਤਨ ਵਿੱਚ ਲੱਗਾ ਰਹਿੰਦਾ ਸੀ। ਪਹਾੜੀ ਉੱਪਰ ਵਲੀ ਕੰਧਾਰੀ ਦੀ ਕੁਟੀਆ ਦੇ ਨੇੜੇ ਇੱਕ ਠੰਡੇ ਮਿੱਠੇ ਪਾਣੀ ਦਾ ਚਸ਼ਮਾ ਸੀ ਤੇ ਹਸਨ ਅਬਦਾਲ ਦੇ ਸਾਰੇ ਲੋਕ ਉਸ ਚਸ਼ਮੇ ਦੇ ਪਾਣੀ ਨੂੰ ਪੀਣ ਲਈ ਤੇ ਹੋਰ ਲੋੜਾਂ ਦੀ ਪੂਰਤੀ ਲਈ ਵਰਤਦੇ ਸਨ। ਸ੍ਰੀ guru nanak dev ji Bhai Mardana ji ਸਮੇਤ ਉਸ ਪਹਾੜੀ ਦੇ ਕੋਲ ਜਾ ਬੈਠੇ। ਉਸ ਇਕਾਂਤ ਭਰਪੂਰ ਥਾਂ ਤੇ ਬੈਠ ਕੇ ਗੁਰੂ ਜੀ ਨੇ ਗੁਰਬਾਣੀ ਦਾ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਗੁਰੂ ਜੀ ਦੀ ਰਸ ਭਰੀ ਆਵਾਜ਼ ਸੁਣ ਕੇ ਸਭ ਲੋਕ ਉਹਨਾਂ ਦੇ ਦੁਆਲੇ ਆ ਇਕੱਠੇ ਹੋ ਗਏ। ਗੁਰੂ ਜੀ ਦਾ ਉਪਦੇਸ਼ ਸੁਣ ਕੇ ਉਹਨਾਂ ਦੇ ਮਨਾਂ ਨੂੰ ਬੜੀ ਸ਼ਾਂਤੀ ਮਿਲੀ। ਸਰੋਤਿਆਂ ਦੀ ਗਿਣਤੀ ਵੱਧਦੀ ਗਈ ਤੇ ਉਹ ਸਾਰੇ ਗੁਰੂ ਜੀ ਦੀ ਵਡਿਆਈ ਕਰਨ ਲੱਗੇ। ਵਲੀ ਕੰਧਾਰੀ ਇਹ ਸਭ ਦੇਖ ਕੇ ਬੜਾ ਕ੍ਰੋਧਿਤ ਹੋ ਉੱਠਿਆ। ਉਸ ਨੂੰ ਆਪਣੀ ਵਡਿਆਈ ਘਟ ਜਾਣ ਦਾ ਡਰ ਪੈ ਗਿਆ ਤੇ ਉਹ ਆਖਣ ਲੱਗਾ, ਹੱਛਾ, ਹਸਨ ਅਬਦਾਲ ਦੇ ਮੁਸਲਮਾਨ ਵੀ ਇਸ ਹਿੰਦੂ ਕਾਫਰ ਦੇ ਪਿੱਛੇ ਲੱਗ ਤੁਰੇ ਹਨ। ਮੈਂ ਲੈਂਦਾ ਹਾਂ ਇਹਨਾਂ ਦੀ ਸਾਰ। ਮੈਂ ਇਹਨਾਂ ਨੂੰ ਤਿਹਾਏ ਮਾਰ ਦਿਆਂਗਾ, ਫਿਰ ਆਵੇਗੀ ਇਹਨਾਂ ਦੀ ਅਕਲ ਟਿਕਾਣੇ। ਹੰਕਾਰੀ ਵਲੀ ਕੰਧਾਰੀ ਨੇ ਈਰਖਾ ਵੱਸ ਹੋ ਕੇ ਹਸਨ ਅਬਦਾਲ ਦੇ ਲੋਕਾਂ ਨੂੰ ਸਜ਼ਾ ਦੇਣ ਲਈ ਉਹ ਮੋਰਾ ਬੰਦ ਕਰ ਦਿੱਤਾ, ਜਿਸ ਰਾਹੀਂ ਚਸ਼ਮੇ ਦਾ ਪਾਣੀ ਹੇਠਾਂ ਲੋਕਾਂ ਤੱਕ ਜਾਂਦਾ ਸੀ। ਨਗਰ ਵਿੱਚ ਪਾਣੀ ਨਾ ਪਹੁੰਚਣ ਕਾਰਨ ਤਿਹਾਏ ਲੋਕਾਂ ਚੀਕ ਪੁਕਾਰ ਕਰਨ ਲੱਗ ਪਏ। ਵਲੀ ਕੰਧਾਰੀ ਪਹਿਲਾਂ ਵੀ ਕਈ ਵਾਰੀ ਗੁੱਸੇ ਵਿੱਚ ਆ ਕੇ ਪਾਣੀ ਬੰਦ ਕਰ ਦਿੰਦਾ ਸੀ, ਪਰ ਮਗਰੋਂ ਲੋਕਾਂ ਤੋਂ ਮਿੰਨਤਾਂ ਕਰਵਾ ਕੇ ਪਾਣੀ ਛੱਡ ਦਿੰਦਾ ਸੀ। ਇਸ ਵਾਰੀ ਵੀ ਲੋਕਾਂ ਨੇ ਆ ਕੇ ਉਸਦੇ ਤਰਲੇ ਕਰਨੇ ਸ਼ੁਰੂ ਕੀਤੇ। ਉਹ ਸਗੋਂ ਹੋਰ ਕ੍ਰੋਧ ਵਿੱਚ ਆ ਗਿਆ ਤੇ ਕਹਿਣ ਲੱਗਾ, ਮੇਰੇ ਕੋਲ ਕਾਹਨੂੰ ਆਏ ਹੋ? ਉਸ ਦੇ ਕੋਲ ਜਾਓ ਜਿਸ ਦੀ ਜੈ ਜੈਕਾਰ ਕਰ ਰਹੇ ਹੋ। ਉਸ ਨੂੰ ਆਖੋ ਕਿ ਤੁਹਾਨੂੰ ਪਾਣੀ ਦੇ ਦੇਵੇ। ਉਧਰ ਭਾਈ ਮਰਦਾਨਾ ਜੀ ਨੂੰ ਵੀ ਤੇਹ ਲੱਗ ਗਈ। ਉਹ ਪਾਣੀ ਦੀ ਭਾਲ ਵਿੱਚ ਨਗਰ ਨੂੰ ਗਏ, ਪਰ ਉਹਨਾਂ ਨੂੰ ਕਿਸੇ ਪਾਸਿਓਂ ਵੀ ਪਾਣੀ ਨਹੀਂ ਮਿਲਿਆ।
ਉਹ ਵਾਪਸ ਗੁਰੂ ਜੀ ਪਾਸ ਆਏ ਤੇ ਉਹਨਾਂ ਨੇ ਵਲੀ ਕੰਧਾਰੀ ਬਾਰੇ ਗੁਰੂ ਜੀ ਨੂੰ ਦੱਸਿਆ ਤੇ ਕਿਹਾ, ਆਪ ਜੀ ਪਾਸ ਤਾਂ ਸਭ ਤਾਕਤਾਂ ਹਨ, ਕਿਰਪਾ ਕਰੋ ਵਗਾਓ ਠੰਡੇ ਮਿੱਠੇ ਪਾਣੀ ਦੇ ਚਸ਼ਮੇ, ਤਾਂ ਕਿ ਮੈਂ ਤੇ ਸਭ ਨਗਰ ਭਰ ਵਾਲੇ ਪਾਣੀ ਪੀ ਕੇ ਆਪਣੀ ਪਿਆਸ ਬੁਝਾ ਲੈਣ। ਗੁਰੂ ਜੀ ਨੇ ਕਿਹਾ, ਮਰਦਾਨਿਆ, ਹੌਸਲਾ ਰੱਖ, ਕਰਤਾਰ ਸਭ ਠੀਕ ਕਰੇਗਾ। ਪਹਾੜੀ 'ਤੇ ਜਾ ਕੇ ਵਲੀ ਕੰਧਾਰੀ ਪਾਸੋਂ ਰੱਬ ਦੇ ਨਾਂ 'ਤੇ ਪਾਣੀ ਮੰਗ ਕੇ ਪੀ ਆ। ਨਾਲੇ ਉਸ ਨੂੰ ਆਖਣਾ ਕਿ ਰੱਬ ਦੇ ਜਾਏ ਸਭ ਨਗਰ ਨਿਵਾਸੀ ਤਿਹਾਏ ਹਨ, ਪਾਣੀ ਅੱਗੇ ਵਾਂਗ ਹੇਠਾਂ ਨੂੰ ਵਗਣ ਦੇਵੇ। ਗੁਰੂ ਜੀ ਦੇ ਹੁਕਮ ਅਨੁਸਾਰ ਭਾਈ ਮਰਦਾਨਾ ਜੀ ਪਹਾੜੀ ਉੱਪਰ ਜਾ ਚੜ੍ਹੇ ਤੇ ਵਲੀ ਕੰਧਾਰੀ ਪਾਸੋਂ ਰੱਬ ਦੇ ਨਾਂ 'ਤੇ ਉਸ ਦੇ ਤਰਲੇ-ਮਿੰਨਤਾਂ ਕਰਦਿਆਂ ਪਾਣੀ ਮੰਗਿਆ। ਪਰ ਹੰਕਾਰੀ ਵਲੀ ਕੰਧਾਰੀ ਨੇ ਪਾਣੀ ਦੇਣ ਤੋਂ ਨਾਂਹ ਕਰ ਦਿੱਤੀ ਤੇ ਅੱਗੋਂ ਭਾਈ ਮਰਦਾਨਾ ਜੀ ਨੂੰ ਬੁਰਾ-ਭਲਾ ਵੀ ਕਿਹਾ। ਭਾਈ ਮਰਦਾਨਾ ਜੀ ਥੱਕੇ ਹੋਏ ਤੇ ਤੇਹ ਦੇ ਮਾਰੇ ਵਾਪਸ ਆ ਗਏ। ਉਹਨਾਂ ਨੇ ਸਾਰੀ ਗੱਲ ਗੁਰੂ ਜੀ ਨੂੰ ਦੱਸੀ ਤੇ ਉਹਨਾਂ ਕੋਲੋਂ ਪਾਣੀ ਮੰਗਿਆ। ਗੁਰੂ ਜੀ ਨੇ ਕਿਹਾ, ਕੋਈ ਗੱਲ ਨਹੀਂ ਮਰਦਾਨਿਆ, ਤਕੜਾ ਹੋ, ਇੱਕ ਵਾਰੀ ਫਿਰ ਜਾ ਉਸ ਕੋਲ, ਜਾ ਕੇ ਰੱਬ ਦੇ ਨਾਂ ਦਾ ਵਾਸਤਾ ਪਾ ਤੇ ਪਾਣੀ ਮੰਗ, ਉਹ ਪਾਣੀ ਦੇ ਦੇਵੇਗਾ। ਹੁਕਮ ਦੇ ਬੱਧੇ ਤੇ ਤੇਹ ਦੇ ਸਤਾਏ ਹੋਏ ਭਾਈ ਮਰਦਾਨਾ ਜੀ ਫਿਰ ਪਹਾੜੀ 'ਤੇ ਜਾ ਚੜ੍ਹੇ। ਭਾਈ ਮਰਦਾਨਾ ਜੀ ਨੇ ਫਿਰ ਤਰਲੇ ਕਰਦਿਆਂ ਰੱਬ ਦੇ ਨਾਂ ਦਾ ਵਾਸਤਾ ਪਾ ਕੇ ਦੋ ਘੁੱਟ ਪਾਣੀ ਦੇ ਮੰਗੇ। ਪਰ ਵਲੀ ਕੰਧਾਰੀ ਅੱਗੋਂ ਕਹਿਣ ਲੱਗਾ, ਤੂੰ ਆਪਣਾ ਜਿਸ ਨੂੰ ਗੁਰੂ ਮੰਨਦਾ ਹੈਂ। ਭਾਈ ਮਰਦਾਨਾ ਜੀ ਨੇ ਕਿਹਾ, ਮੇਰੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਹਨ। ਤਾਂ ਵਲੀ ਕੰਧਾਰੀ ਕਹਿਣ ਲੱਗਾ, ਮੇਰੇ ਪਾਸ ਕਿਉਂ ਘੜੀ ਕੁ ਪਿੱਛੋਂ ਪਾਣੀ ਲਈ ਭੱਜਾ ਆਉਂਦਾ ਹੈਂ? ਜੇ ਤੇਰਾ ਗੁਰੂ ਇੰਨਾ ਹੀ ਕਰਨੀ ਵਾਲਾ ਹੈ ਤਾਂ ਉਸ ਨੂੰ ਆਖ ਕਿ ਉਹ ਤੈਨੂੰ ਤੇ ਹਸਨ ਅਬਦਾਲ ਦੇ ਲੋਕਾਂ ਨੂੰ ਪਾਣੀ ਦੇ ਦੇਵੇ। ਭਾਈ ਮਰਦਾਨਾ ਜੀ ਨੇ ਥੱਲੇ ਆ ਕੇ ਸਭ ਕੁਝ ਗੁਰੂ ਜੀ ਨੂੰ ਦੱਸਿਆ ਤੇ ਹੱਥ ਜੋੜ ਕੇ ਬੇਨਤੀ ਕੀਤੀ, ਗੁਰੂ ਜੀ ਕਿਰਪਾ ਕਰੋ, ਤੁਹਾਡਾ ਰਬਾਬੀ ਤਿਹਾਇਆ ਮਰ ਚੱਲਿਆ ਹੈ, ਪਾਣੀ ਪਿਆਓ। ਗੁਰੂ ਜੀ ਨੇ ਕਿਹਾ, ਮਰਦਾਨਿਆ, ਹਿੰਮਤ ਕਰ, ਵੇਖ ਰੰਗ ਕਰਤਾਰ ਦੇ। ਸਾਡੇ ਕਹਿਣ 'ਤੇ ਇੱਕ ਵਾਰੀ ਫਿਰ ਉਸ ਕੋਲ ਜਾ ਕੇ ਉਸ ਨੂੰ ਪਾਣੀ ਦੇਣ ਲਈ ਆਖ। ਗੁਰੂ ਜੀ ਦਾ ਹੁਕਮ ਮੰਨ ਕੇ ਭਾਈ ਮਰਦਾਨਾ ਜੀ ਫਿਰ ਤੇਹ ਦੇ ਮਾਰੇ ਡਿੱਗਦੇ ਢਹਿੰਦੇ ਪਹਾੜੀ ਉੱਪਰ ਜਾ ਪਹੁੰਚੇ ਤੇ ਉਸ ਨੂੰ ਪਾਣੀ ਦੇਣ ਲਈ ਬੇਨਤੀ ਕੀਤੀ। ਪਰ ਕ੍ਰੋਧ ਵਿੱਚ ਸੜਿਆ ਬਲਿਆ ਵਲੀ ਕੰਧਾਰੀ ਆਖਣ ਲੱਗਾ, ਜਾ, ਭੱਜ ਜਾ ਇੱਥੋਂ, ਮੈਂ ਤੈਨੂੰ ਪਾਣੀ ਨਹੀਂ ਦੇਵਾਂਗਾ, ਭਾਵੇਂ ਤੂੰ ਤੇਹ ਨਾਲ ਤੜਫਦਾ ਹੋਇਆ ਇੱਥੇ ਹੀ ਮਰ ਕਿਉਂ ਨਾ ਜਾਵੇਂ, ਨਾਲੇ ਆਪਣੇ ਗੁਰੂ ਨੂੰ ਆਖ ਕਿ ਉਹ ਤੈਨੂੰ ਪਾਣੀ ਦੇਵੇ। ਭਾਈ ਮਰਦਾਨਾ ਜੀ ਤੇਹ ਦੇ ਬਹੁਤ ਸਤਾਏ ਹੋਏ ਸਨ। ਉਹਨਾਂ ਦਾ ਤਾਲੂ ਤੇ ਬੁੱਲ੍ਹ ਸੁੱਕ ਕੇ ਖੁਸ਼ਕ ਹੋ ਚੁੱਕੇ ਸਨ। ਉਹਨਾਂ ਤੋਂ ਹੁਣ ਠੀਕ ਤਰ੍ਹਾਂ ਬੋਲਿਆ ਵੀ ਨਹੀਂ ਸੀ ਜਾ ਰਿਹਾ। ਪਹਾੜੀ ਤੋਂ ਥੱਲੇ ਉਤਰ ਕੇ ਭਾਈ ਮਰਦਾਨਾ ਜੀ ਗੁਰੂ ਜੀ ਦੇ ਚਰਨਾਂ 'ਤੇ ਜਾ ਡਿੱਗੇ ਤੇ ਬੇਹੋਸ਼ ਹੋ ਗਏ।
ਗੁਰੂ ਜੀ ਨੇ ਪਿਆਰ ਨਾਲ ਭਾਈ ਮਰਦਾਨਾ ਜੀ ਦੀ ਪਿੱਠ 'ਤੇ ਹੱਥ ਫੇਰਿਆ ਤੇ ਹੌਸਲਾ ਦਿੱਤਾ। ਗੁਰੂ ਜੀ ਦੀ ਮਿਹਰ ਨਾਲ ਭਾਈ ਮਰਦਾਨਾ ਜੀ ਨੇ ਅੱਖਾਂ ਖੋਲ੍ਹੀਆਂ। ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਸਾਹਮਣਿਓਂ ਇੱਕ ਪੱਥਰ ਪੁੱਟਣ ਲਈ ਕਿਹਾ। ਜਿਉਂ ਹੀ ਭਾਈ ਮਰਦਾਨਾ ਜੀ ਨੇ ਪੱਥਰ ਪੁੱਟਿਆ, ਉਸ ਥੱਲਿਓਂ ਠੰਡੇ ਮਿੱਠੇ ਪਾਣੀ ਦਾ ਚਸ਼ਮਾ ਫੁੱਟ ਪਿਆ। ਭਾਈ ਮਰਦਾਨਾ ਜੀ ਤੇ ਹੋਰ ਲੋਕਾਂ ਨੇ ਪਾਣੀ ਪੀ ਕੇ ਪਿਆਸ ਬੁਝਾਈ। ਇੰਨੇ ਨੂੰ ਵਲੀ ਕੰਧਾਰੀ ਨੂੰ ਉੱਧਰ ਪਾਣੀ ਦੀ ਲੋੜ ਪੈ ਗਈ, ਪਰ ਜਦੋਂ ਉਹ ਪਾਣੀ ਲੈਣ ਲਈ ਚਸ਼ਮੇ ਕੋਲ ਪੁੱਜਾ ਤਾਂ ਉਸ ਵਿੱਚ ਪਾਣੀ ਨਹੀਂ ਸੀ। ਵਲੀ ਕੰਧਾਰੀ ਇਹ ਦੇਖ ਕੇ ਬੜਾ ਦੁਖੀ ਹੋਇਆ। ਉਸ ਨੇ ਪਹਾੜੀ ਦੇ ਹੇਠਾਂ ਦੇਖਿਆ ਤਾਂ ਗੁਰੂ ਜੀ ਤੇ ਭਾਈ ਮਰਦਾਨਾ ਜੀ ਬੈਠੇ ਹੋਏ ਸਨ ਤੇ ਉਹਨਾਂ ਕੋਲ ਪਾਣੀ ਦਾ ਚਸ਼ਮਾ ਵਗ ਰਿਹਾ ਸੀ। ਗੁੱਸੇ ਵਿੱਚ ਉਸ ਨੇ ਗੁਰੂ ਜੀ ਨੂੰ ਖ਼ਤਮ ਕਰਨ ਲਈ ਇੱਕ ਬੜਾ ਵੱਡਾ ਸਾਰਾ ਪੱਥਰ ਗੁਰੂ ਜੀ ਵੱਲ ਨੂੰ ਰੇੜ੍ਹਿਆ। ਜਦੋਂ ਪੱਥਰ ਗੁਰੂ ਜੀ ਦੇ ਨੇੜੇ ਆਇਆ ਤਾਂ ਉਹਨਾਂ ਨੇ ਉਸ ਨੂੰ ਹੱਥ ਨਾਲ ਇੰਜ ਰੋਕ ਲਿਆ ਜਿਵੇਂ ਉਹ ਪੱਥਰ ਨਹੀਂ ਬਲਕਿ ਰੂੰ ਦਾ ਗੋਲਾ ਹੋਵੇ। ਗੁਰੂ ਜੀ ਦੇ ਹੱਥ ਦਾ ਪੰਜਾ ਉਸ ਪੱਥਰ ਵਿੱਚ ਛਪ ਗਿਆ। ਹਸਨ ਅਬਦਾਲ ਵਿੱਚ ਉਹ ਪੱਥਰ ਜਿਸ ਵਿੱਚ ਗੁਰੂ ਜੀ ਦਾ ਪੰਜਾ ਛਪਿਆ ਹੋਇਆ ਹੈ, ਅਜੇ ਵੀ ਉਸੇ ਤਰ੍ਹਾਂ ਮੌਜੂਦ ਹੈ ਤੇ ਉਸ ਪਾਵਨ ਸਥਾਨ ਦਾ ਨਾਂ ਗੁਰਦੁਆਰਾ ਪੰਜਾ ਸਾਹਿਬ ਹੈ। ਗੁਰੂ ਜੀ ਦੀ ਇਹ ਹੈਰਾਨ ਕਰਨ ਵਾਲੀ ਘਟਨਾ ਦੇਖ ਕੇ ਵਲੀ ਕੰਧਾਰੀ ਦਾ ਹੰਕਾਰ ਚੂਰੋ-ਚੂਰ ਹੋ ਗਿਆ। ਉਹ ਪਹਾੜੀ ਤੋਂ ਥੱਲੇ ਉਤਰਿਆ ਤੇ ਗੁਰੂ ਜੀ ਦੇ ਕੋਲ ਆਇਆ। ਗੁਰੂ ਜੀ ਦੇ ਦਰਸ਼ਨ ਕਰਕੇ ਤੇ ਬਚਨ ਸੁਣ ਕੇ ਉਸ ਦੇ ਈਰਖਾ ਨਾਲ ਸੜੇ ਬਲੇ ਮਨ ਨੂੰ ਠੰਢ ਪੈ ਗਈ। ਉਸ ਦਾ ਮਨ ਸਾਫ਼ ਹੋ ਗਿਆ, ਉਸ ਵਿੱਚੋਂ ਸਾਰੇ ਔਗਣ ਨਿਕਲ ਗਏ। ਉਸ ਨੇ ਗੁਰੂ ਜੀ ਦੇ ਚਰਨਾਂ 'ਤੇ ਢਹਿ ਕੇ ਗੁਰੂ ਜੀ ਤੋਂ ਮੁਆਫ਼ੀ ਮੰਗੀ ਤੇ ਪ੍ਰਣ ਕੀਤਾ ਕਿ ਅੱਗੇ ਤੋਂ ਉਹ ਸਭ ਮਨੁੱਖਾਂ ਨਾਲ ਪਿਆਰ ਕਰੇਗਾ ਤੇ ਧਰਮ ਤੇ ਜਾਤੀ ਦੇ ਨਾਂ 'ਤੇ ਕਿਸੇ ਨਾਲ ਵੀ ਨਫ਼ਰਤ ਨਹੀਂ ਕਰੇਗਾ। ਇਸ ਤਰ੍ਹਾਂ ਗੁਰੂ ਸਾਹਿਬ ਨੇ ਵਲੀ ਕੰਧਾਰੀ ਦਾ ਹੰਕਾਰ ਤੋੜ ਕੇ ਉਸ ਨੂੰ ਵੀ ਸਿੱਧੇ ਰਸਤੇ ਪਾਇਆ ਤੇ ਉਸ ਨੂੰ ਨਾਮਦਾਨ ਦਾ ਉਪਦੇਸ਼ ਦੇ ਕੇ ਗੁਰੂ ਸਾਹਿਬ ਜੀ ਫਿਰ ਅੱਗੇ ਆਪਣੀ ਯਾਤਰਾ ਲਈ ਤੁਰ ਪਏ। ਕੱਲ੍ਹ ਵਾਲੀ ਵੀਡੀਓ ਵਿੱਚ ਨਵੀਂ ਸਾਖੀ ਸਰਵਣ ਕਰਾਵਾਂਗੇ ਜੀ। ਇਸ ਤਰ੍ਹਾਂ ਦੀਆਂ ਸਾਖੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ ਜੀ। ਆਪ ਸਭ ਸੰਗਤ ਬਖਸ਼ਣ ਯੋਗ ਹੋ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।